ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਬਾਲੀਵੁੱਡ ਐਕਟਰ ਅਨੁਪਮ ਖੇਰ ਦੇ ਦਫ਼ਤਰ ਦੇ ਵਿੱਚ ਚੋਰੀ ਹੋਈ ਹੈ। ਜੀ ਹਾਂ, ਚੋਰ ਕੈਸ਼ ਦੇ ਨਾਲ ਨਾਲ ਫਿਲਮਾਂ ਦੇ ਦਸਤਾਵੇਜ਼ ਲੈ ਕੇ ਫਰਾਰ ਹੋ ਗਿਆ। ਮੌਕੇ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇਹ ਵੀਡੀਓ ਐਕਟਰ ਦੇ ਵੱਲੋਂ ਹੀ ਬਣਾਈ ਗਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿਵੇਂ ਜਿੰਦਰੇ ਕੁੰਡੇ ਪੁੱਟ ਕੇ ਚੋਰ ਇਸ ਦਫ਼ਤਰ ਦੇ ਵਿੱਚ ਦਾਖਲ ਹੁੰਦਾ ਹੈ ਤੇ ਬਾਅਦ ਦੇ ਵਿੱਚ ਪਿਆ ਕੈਸ਼ ਤੇ ਲੋੜੀਂਦਾ ਸਮਾਨ ਲੈ ਕੇ ਫਰਾਰ ਹੋ ਜਾਂਦਾ ਹੈ। ਉੱਥੇ ਦੱਸਿਆ ਜਾ ਰਿਹਾ ਹੈ ਕਿ ਸਾਰਾ ਕੁਝ ਉੱਥੋਂ ਲੈ ਜਾਂਦਾ ਹੈ ਚੋਰ। ਤਾਂ ਬਾਲੀਵੁੱਡ ਦੀ ਜਾਨੀ ਮਾਨੀ ਸ਼ਖਸੀਅਤ ਅਨੁਪਮ ਖੇਰ, ਜੋ ਕਿ ਜਾਣੇ ਮਾਣੇ ਐਕਟਰ ਨੇ, ਉਹਨਾਂ ਦੇ ਦਫ਼ਤਰ ਦੇ ਵਿੱਚ ਚੋਰੀ ਹੋਈ ਹੈ। ਹਾਲਾਂਕਿ ਦੇਖਣ ਵਾਲੀ ਗੱਲ ਹੈ ਕਿ ਸਿਕਿਉਰਿਟੀ ਜਿਹੜੀ ਕਿੱਥੇ ਸੀ, ਕਿਉਂਕਿ ਐਡੇ ਵੱਡੇ ਕਲਾਕਾਰ ਦੇ ਕੋਲ ਤਾਂ ਸਿਕਿਉਰਿਟੀ ਹੁੰਦੀ ਹੈ, ਤਾਂ ਫਿਰ ਵੀ ਦਫ਼ਤਰ ਦੀ ਸਿਕਿਉਰਿਟੀ ਸੀ ਕਿੱਥੇ ਸੀ? ਹਾਲਾਂਕਿ ਅਜੇ ਸਵਾਲ ਜਿਹੜੇ ਅਜੇ ਤੱਕ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਦੇ ਜਵਾਬ ਨਹੀਂ ਦਿੱਤੇ ਗਏ, ਪਰ ਪਰ ਫਿਲਹਾਲ ਇਹ ਵੀਡੀਓ ਜਿਹੜੀ ਹੈ ਲਗਾਤਾਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਟ੍ਰੈਂਡਿੰਗ ਦੇ ਵਿੱਚ ਆ ਰਹੀ ਹੈ। ਤੁਸੀਂ ਵੇਖ ਸਕਦੇ ਹੋ ਕਿਵੇਂ ਅਨੁਪਮ ਖੇਰ ਦੇ ਦਫ਼ਤਰ ਦੇ ਵਿੱਚ ਚੋਰੀ ਹੋ ਗਈ ਹੈ। ਜਿੰਦੇ ਕੁੰਡੇ ਪੁੱਟ ਕੇ ਚੋਰ ਅੰਦਰ ਦਾਖਲ ਹੋਏ ਹਨ। ਇਸ ਤੋਂ ਬਾਅਦ ਕੈਸ਼ ਚੱਕਿਆ ਜਾਂਦਾ ਹੈ। ਕੈਸ਼ ਚੱਕਣ ਤੋਂ ਬਾਅਦ ਫਿਲਮਾਂ ਦੇ ਨੈਗੇਟਿਵ ਪਏ ਸੀ ਅਤੇ ਉਹ ਵੀ ਚੱਕ ਕੇ ਦਸਤਾਵੇਜ਼ ਡਾਕੂਮੈਂਟ ਲੈ ਕੇ ਫਰਾਰ ਹੋ ਗਏ ਨੇ। ਤਸਵੀਰਾਂ ਵੇਖ ਸਕਦੇ ਹੋ, ਵੀਡੀਓ ਬਣਾਈ ਗਈ ਹੈ ਬਾਅਦ ਦੇ ਵਿੱਚ ਕਲਾਕਾਰ ਦੇ ਵੱਲੋਂ। ਦੇਖ ਸਕਦੇ ਹੋ ਦਫ਼ਤਰ ਦੀ, ਜਿਸ ਵਿੱਚ ਸਾਫ਼ ਤੌਰ ਤੇ ਪਤਾ ਲਗਾ ਸਕਦੇ ਹੋ ਤੁਸੀਂ ਵੀ ਕਿ ਜੰਦਰਾ ਤੋੜਿਆ ਪਿਆ ਹੈ, ਕੁੰਡੇ ਤੋੜੇ ਪਏ ਨੇ ਤੇ ਕੈਸ਼ ਲੈ ਕੇ ਚੋਰ ਫਰਾਰ ਹੋ ਚੁੱਕੇ ਨੇ। ਫਿਲਹਾਲ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਇਸ ਵੀਡੀਓ ਵਿੱਚ, ਜਿੱਥੇ ਅਨੁਪਮ ਖੇਰ ਦੇ ਦਫ਼ਤਰ ਵਿੱਚ ਚੋਰੀ ਹੋਈ ਹੈ ਤਾਂ ਸਾਰੀ ਵੀਡੀਓ ਆ ਗਈ ਹੈ, ਜਿਸ ਦੇ ਵਿੱਚ ਚੋਰ ਚੋਰੀ ਕਰ ਰਿਹਾ ਹੈ, ਕੈਸ਼ ਲੁੱਟ ਰਿਹਾ ਹੈ ਅਤੇ ਨਾਲ ਹੀ ਜਿਹੜਾ ਉਹਨਾਂ ਦੇ ਵੱਲੋਂ ਫਿਲਮਾਂ ਦੇ ਡਾਕੂਮੈਂਟ ਚੱਕੇ ਗਏ ਨੇ, ਨੈਗੇਟਿਵ ਚੱਕੇ ਜਾ ਰਹੇ ਨੇ। ਤਾਂ ਫਿਲਮਾਂ ਦੇ ਬਾਲੀਵੁੱਡ ਦੀ ਜਾਣੀ ਮਾਣੀ ਹਸਤੀ ਅਨੁਪਮ ਖੇਰ ਦੇ ਦਫ਼ਤਰ ਦੇ ਵਿੱਚ ਚੋਰੀ ਹੋਈ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਕਰ ਰਿਹਾ ਤੁਹਾਡੇ ਨਾਲ ਸਾਂਝੀ।